ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਸੂਰਜ ਦੀ ਧੀ ਦਾ ਅਗਲਾ ਕਾਂਡ ਦੋ। ਇੱਕ ਦਿਨ ਜਸਪ੍ਰੀਤ ਨੂੰ ਉਸਦੀ ਸਹੇਲੀ ਪੂਨਮ ਆਪਣੇ ਵਿਆਹ ਤੋਂ ਬਾਅਦ ਮਿਲਣ ਆਈ। ਉਹ ਆਸਟ੍ਰੇਲੀਆ ਜਾ ਰਹੀ ਸੀ ਕਿਉਂਕਿ ਉਸ ਦਾ ਵਿਆਹ ਆਸਟ੍ਰੇਲੀਆ ਵਿੱਚ ਰਹਿੰਦੇ ਇੱਕ ਨੌਜਵਾਨ ਨਾਲ ਹੋ ਗਿਆ ਸੀ। ਉਹ ਬਹੁਤ ਖੁਸ਼ ਸੀ ਤੇ ਉਸਨੇ ਆਪਣੀ ਕਹਾਣੀ ਖੋਲ੍ਹ ਕੇ ਜਸਪ੍ਰੀਤ ਨੂੰ ਸੁਣਾਈ। ਮੈਂ ਖੁਦ ਆਪਣੇ ਮਾਪਿਆਂ ਦੀ ਸਹਿਮਤੀ ਨਾਲ ਮੁੰਡਾ ਆਨਲਾਈਨ ਲੱਭਿਆ ਸੀ। ਕੁਝ ਦਿਨ ਉਹ ਤੇ ਮੈਂ ਫੋਨ ਉੱਤੇ ਗੱਲਾਂ ਕਰਦੇ ਰਹੇ ਤੇ ਇੱਕ ਦੂਜੇ ਦੇ ਨੇੜੇ ਹੁੰਦੇ ਗਏ। ਜਦ ਪਹਿਲੀ ਵਾਰ ਮੈਂ ਉਸ ਨੂੰ ਫੋਟੋ ਘੱਲੀ ਤਦ ਉਹ ਆਖਦਾ ਸੀ, ਤੇਰੇ ਬਿਨਾਂ ਹੋਰ ਨੂੰ ਮੈਂ ਨਹੀਂ ਵੇਖਣਾ ਹੁਣ। ਬਸ ਫਿਰ ਬੜੀ ਜਲਦੀ ਉਹ ਇੱਧਰ ਪੰਜਾਬ ਆਇਆ। ਉਹ ਆਪਣੇ ਘਰਦਿਆਂ ਨੂੰ ਸਾਡੇ ਘਰ ਲਿਆਇਆ ਤੇ ਰਿਸ਼ਤਾ ਪੱਕਾ ਹੋ ਗਿਆ। ਤਦੇ ਤਾਂ ਵਿਆਹ ਬਹੁਤ ਜਲਦੀ ਵਿੱਚ ਹੋ ਗਿਆ ਹੈ ਕਿਉਂਕਿ ਉਸ ਕੋਲ ਵਕਤ ਬਹੁਤ ਥੋੜ੍ਹਾ ਸੀ ਤੇ ਮੈਂ ਵੀ ਇਹੋ ਚਾਹੁੰਦੀ ਸੀ। ਸਾਰੇ ਰਿਸ਼ਤੇਦਾਰ ਵੀ ਸਾਡੇ ਕੋਲੋਂ ਨਹੀਂ ਸੱਦ ਹੋਏ ਤੇ ਉਹ ਨਾਰਾਜ਼ ਹੋ ਗਏ। ਤੂੰ ਵੇਖਿਆ ਹੀ ਸੀ ਕਿੰਨਾ ਕੁ ਇਕੱਠ ਸੀ। ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਤੂੰ ਤੇ ਚਾਚਾ ਜੀ ਵਿਆਹ ਉੱਤੇ ਆਏ ਸੀ, ਪਰ ਉਸੇ ਵਕਤ ਮੁੜ ਗਏ, ਜ਼ਰਾ ਵੀ ਰੁਕੇ ਨਹੀਂ। ਪਾਪਾ ਬਿਮਾਰ ਸੀ ਉਸ ਦਿਨ ਤੇ ਮੈਂ ਉਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਣਾ ਸੀ, ਪਰ ਉਹ ਕਹਿੰਦੇ ਪਹਿਲਾਂ ਪੂਨਮ ਨੂੰ ਸ਼ਗਨ ਦੇ ਆਈਏ, ਤਾਂ ਜਲਦੀ ਮੁੜ ਗਏ। ਸਮਝ ਗਈ? ਮੇਰੀ ਬੀਬੀ ਮੈਨੂੰ ਕੱਲ੍ਹ ਕਹਿੰਦੀ ਕਿ ਮੈਂ ਤਾਂ ਬਹੁਤ ਕਿਸਮਤ ਵਾਲੀ ਹਾਂ, ਪਰ ਅਜੇ ਮੈਂ ਕਿਸਮਤ ਦਾ ਕੀ ਵੇਖ ਲਿਆ। ਪੂਨਮ ਦੀ ਸਾਰੀ ਗੱਲ ਸੁਣ ਕੇ ਜਸਪ੍ਰੀਤ ਬੋਲੀ, ਇਹ ਤਾਂ ਵਧੀਆ ਕਿ ਤੈਨੂੰ ਕਿਸੇ ਨਵੇਂ ਦੇਸ਼ ਵਿੱਚ ਰਹਿਣ ਦਾ ਮੌਕਾ ਮਿਲ ਜਾਵੇਗਾ। ਤੂੰ ਉਂਝ ਵੀ ਘੁੰਮਣ ਫਿਰਨ ਦੀ ਬੜੀ ਸ਼ੌਕੀਨ ਹੋਇਆ ਕਰਦੀ ਸੀ। ਵੇਖਣ ਨੂੰ ਕਿਹੋ ਜਿਹੇ ਹਨ ਜੀਜਾ ਜੀ? ਉਸ ਦਿਨ ਮੈਂ ਸਵਾਰ ਹੋ ਕੇ ਜੀਜਾ ਜੀ ਨੂੰ ਵੇਖ ਵੀ ਨਹੀਂ ਪਾਈ, ਉਂਝ ਬਥੇਰੇ ਸਜੇ ਹੋਏ ਸੀ। ਸੱਚੀ ਗੱਲ ਇਹ ਹੈ ਕਿ ਉਹ ਵੇਖਣ ਨੂੰ ਬਹੁਤਾ ਖਾਸ ਨਹੀਂ, ਮਿੱਡਾ ਜਿਹਾ ਨੱਕ, ਮੈਲਾ ਜਿਹਾ ਰੰਗ ਤੇ ਕੱਦ ਵੀ ਮਸਾਂ ਪੰਜ ਫੁੱਟ ਚਾਰ ਇੰਚ ਦਾ ਹੀ ਹੋਏਗਾ। ਆ ਮੇਰੇ ਨਾਲ ਮਸੀਂ ਇੱਕ ਇੰਚ ਉੱਚਾ ਹੈ। ਵੱਡਾ ਵੀਰ ਮਖੌਲ ਵੀ ਕਰਦਾ ਸੀ, ਭੈਣ ਲੜ ਮਧਰੇ ਦੇ ਲਾਈ ਆਖ ਕੇ। ਪੂਨਮ ਜਰਾ ਮੁਸਕਰਾ ਕੇ ਫਿਰ ਬੋਲੀ, ਪਰ I T the degree ਕਰਕੇ ਉਹ ਉੱਥੇ ਬਹੁਤ ਚੰਗੀ ਕੰਪਨੀ ਵਿੱਚ ਕੰਮ ਕਰਦਾ ਹੈ ਤੇ ਵਾਹਵਾ ਡਾਲਰ ਕਮਾਉਂਦਾ ਹੈ। ਗੱਲ ਸੁਣ ਅੜੀਏ, ਸੋਹਣੇ ਨੂੰ ਕੀ ਸਜਾ ਕੇ ਰੱਖਣਾ? ਬੰਦਾ ਦਿਲ ਦਾ ਚੰਗਾ ਹੋਵੇ, ਤੇਰੀ ਕਦਰ ਕਰਦਾ ਹੋਵੇ ਤੇ ਸੰਭਾਲ ਕਰਨ ਵਾਲਾ ਹੋਵੇ, ਪਰ ਬਾਹਰ ਮੂੰਹ ਮਾਰਨ ਵਾਲਾ ਨਾ ਹੋਵੇ। ਬਸ। ਜਸਪ੍ਰੀਤ ਬੋਲੀ, ਵੇਖ ਇਸ ਗੱਲੋਂ ਉਹ ਬਹੁਤ ਠੀਕ ਹੈ, ਬਹੁਤ ਇੱਜ਼ਤ ਦੇ ਰਿਹਾ ਅਜੇ ਤਾਂ ਕਮਾਉਂਦਾ ਬਥੇਰਾ ਹੈ। ਉਹਨੇ ਇੱਕ ਹਫ਼ਤੇ ਦਾ ਮੈਨੂੰ ਚੈੱਕ ਵਿਖਾਇਆ ਸੀ। ਇੰਨੀ ਕਮਾਈ ਹੋਵੇ ਭਲਾ ਮੈਨੂੰ ਨੌਕਰੀ ਕਰਨ ਦੀ ਕੀ ਲੋੜ ਪੈਣੀ ਹੈ।
ਮੈਨੂੰ ਇੰਝ ਲੱਗਦਾ ਹੈ। ਉਂਝ ਦਿਲ ਲਾਉਣ ਲਈ ਮੈਂ ਨੌਕਰੀ ਕਦੇ ਕਰ ਵੀ ਸਕਦੀ ਹਾਂ, ਪਰ ਬਾਹਰੋਂ ਮੂੰਹ ਮਾਰਦਾ ਹੋਏਗਾ ਜਾਂ ਨਹੀਂ ਅਜੇ ਤਾਂ ਮੈਂ ਕੁਝ ਨਹੀਂ ਆਖ ਸਕਦੀ। ਵੇਖ, ਉਂਝ ਜੇ ਆਮ ਜਿਹੇ ਦਿਖਣ ਵਾਲੇ ਬੰਦੇ ਮਗਰ ਕਿਹੜੀ ਕੁੜੀ ਲੱਗ ਜਾਵੇਗੀ, ਤੂੰ ਦੱਸ। ਮੈਨੂੰ ਇੰਝ ਲੱਗਦਾ ਕਿ ਉਹਨੂੰ ਤਾਂ ਮੈਂ ਹੀ ਮਸਾਂ ਮਿਲੀ ਹਾਂ ਹੁਣ ਤੀਕ। ਇਹ ਆਖ ਕੇ ਪੂਨਮ ਜ਼ੋਰ ਦੀ ਹੱਸਣ ਲੱਗ ਪਈ। ਚੰਗਾ ਹੈ ਕਿ ਸਿਰਫ ਤੇਰਾ ਬਣ ਕੇ ਰਹੇ, ਨਹੀਂ ਉਹਦੀ ਤੂੰ ਵੀ ਰੱਜ ਕੇ ਕਦਰ ਕਰੀਂ। ਤੈਨੂੰ ਮੈਂ ਦੱਸਾਂ ਤਾਂ ਦੋਨਾਂ ਲਈ ਸਭ ਠੀਕ ਰਹੇਗਾ। ਹਾਂ, ਕਿਤੇ ਮੈਨੂੰ ਨਾ ਭੁੱਲ ਜਾਈਂ ਸਖੀਏ। ਜਸਪ੍ਰੀਤ ਨੇ ਪੂਨਮ ਦੇ ਤਿੱਖੇ ਨੱਕ ਨੂੰ ਘੁੱਟਦਿਆਂ ਆਖਿਆ। ਲੈ ਭਲਾ ਇਹ ਕਿਵੇਂ ਹੋ ਸਕਦਾ ਅੜੀਏ? ਵੇਖ, ਮੈਂ ਤੇਰੇ ਲਈ ਵੀ ਕੋਈ ਬੰਦਾ ਲੱਭਾਂਗੀ ਉੱਧਰ ਹੀ। ਮੇਰੇ ਬੰਦੇ ਦੇ ਬਥੇਰੇ ਹਾਣੀ ਯਾਰ ਹੋਣਗੇ। ਇੰਜ ਮੇਰੀ ਸਹੇਲੀ ਫਿਰ ਮੇਰੇ ਕੋਲ ਆ ਜਾਵੇਗੀ, ਜਿਸ ਨਾਲ ਦੁੱਖ ਸੁੱਖ ਮੈਂ ਸਾਂਝਾ ਕਰ ਲਿਆ ਕਰਾਂਗੀ, ਜਿਵੇਂ ਆਪਾਂ ਹੁਣ ਤੀਕ ਕਰਦੀਆਂ ਰਹੀਆਂ। ਪੂਨਮ, ਇੱਕ ਗੱਲ ਦੱਸਾਂ? ਹਾਂ ਦੱਸ। ਮੈਨੂੰ ਪਾਪਾ ਦਾ ਬਹੁਤ ਫਿਕਰ ਹੈ। ਮੈਂ ਸ਼ਾਇਦ ਵਿਆਹ ਨਾ ਹੀ ਕਰਾਵਾਂ। ਤੇਰੇ ਪਾਪਾ ਕੋਲ ਤੇਰੀ ਬੀਬੀ ਹੈ ਤੇ ਤੇਰੇ ਦੋ ਭਰਾ ਨੇ, ਪਰ ਮੇਰੇ ਪਾਪਾ ਇਕੱਲੇ ਹਨ। ਜਦੋਂ ਛੋਟਾ ਵੱਡਾ ਹੋ ਗਿਆ ਤੇ ਵਿਆਹਿਆ ਗਿਆ, ਕੀ ਪਤਾ ਅਗਲੀ ਪਾਪਾ ਦਾ ਖਿਆਲ ਕਰੇ ਜਾਂ ਨਾ ਕਰੇ। ਬਹੁਤ ਦੁੱਖ ਕੱਟੇ ਨੇ ਮੇਰੇ ਪਾਪਾ ਨੇ। ਇੱਕ ਰਾਤ ਦੀ ਗੱਲ ਦੱਸਾਂ, ਇੱਕ ਵਾਰ ਘਰ ਵਿੱਚ ਖਾਣ ਨੂੰ ਕੁਝ ਵੀ ਨਹੀਂ ਸੀ। ਪਤਾ ਨਹੀਂ ਕਿੱਥੋਂ ਪਾਪਾ ਥੋੜ੍ਹਾ ਕੁਝ ਖਾਣ ਨੂੰ ਲੈ ਕੇ ਆਏ। ਉਹ ਉਹਨਾਂ ਨੇ ਮੈਨੂੰ ਫੜਾ ਦਿੱਤਾ ਤਾਂ ਕਿ ਮੈਂ ਖਾ ਲਵਾਂ ਤੇ ਛੋਟੇ ਨੂੰ ਖਵਾ ਦੇਵਾਂ। ਮੈਂ ਪੁੱਛਿਆ ਕਿ ਤੁਸੀਂ ਖਾ ਲਿਆ? ਕਹਿੰਦੇ, ਆਹੋ ਪੁੱਤਰ, ਤੂੰ ਫਿਕਰ ਨਾ ਕਰ, ਆਪ ਖਾ ਲੈ ਤੇ ਨਿੱਕੇ ਨੂੰ ਖਵਾ ਦੇ। ਮੈਨੂੰ ਸ਼ੱਕ ਸੀ ਕਿ ਉਹਨਾਂ ਨੇ ਕੁਝ ਨਹੀਂ ਖਾਧਾ। ਮੈਂ ਉਸ ਰਾਤ ਤਾਂ ਨਹੀਂ, ਪਰ ਦੂਸਰੇ ਦਿਨ ਉਹਨਾਂ ਨੂੰ ਆਪਣੀ ਸਹੁੰ ਖਵਾਈ ਤੇ ਪੁੱਛਿਆ ਕਿ ਉਹਨਾਂ ਨੇ ਰਾਤ ਕੁਝ ਖਾਧਾ ਸੀ ਕਿ ਨਹੀਂ। ਫੇਰ ਮੰਨੇ ਕਿ ਗੁੜ ਦੀ ਰੋੜੀ ਨਾਲ ਪਾਣੀ ਪੀ ਕੇ ਸਾਰ ਲਿਆ ਸੀ। ਦੂਸਰੇ ਦਿਨ ਆਪਣੀ ਤਨਖਾਹ ਮੈਨੂੰ ਫੜਾ ਕੇ ਬੋਲੇ, ਹੁਣ ਤੂੰ ਕੁਝ ਖਾਸ ਬਣਾ ਕੇ ਖਵਾ ਦੇ ਮੈਨੂੰ, ਤਾਂ ਕਿ ਰਾਤ ਵਾਲਾ ਤੇਰਾ ਗਿਲਾ ਉਤਰ ਜਾਵੇ। ਦੱਸ ਮੈਂ ਜੇ ਪਾਪਾ ਨੂੰ ਕਿਵੇਂ ਛੱਡ ਸਕਦੀ ਹਾਂ ਇਕੱਲੇ? ਹਾਂ, ਚਾਚਾ ਜੀ ਤਾਂ ਬਹੁਤ ਚੰਗੇ ਆ ਅੜੀਏ। ਜਦੋਂ ਮੈਨੂੰ ਮਿਲਦੇ ਆ ਨਾ, ਬਿਲਕੁਲ ਇੰਜ ਜਿਵੇਂ ਮੈਂ ਉਹਨਾਂ ਦੀ ਧੀ ਹੋਵਾਂ। ਕਦੇ ਆਖਦੇ ਨੇ ਪੁੱਤਰ ਤੇ ਕਦੇ ਸ਼ੇਰ। ਸੱਚੀ ਬਹੁਤ ਚੰਗੇ ਨੇ। ਤਦੇ ਮੈਂ ਆਖ ਰਹੀ ਹਾਂ ਕਿ ਪਾਪਾ ਨੂੰ ਇੰਜ ਮੈਂ ਛੱਡ ਕੇ ਨਹੀਂ ਜਾ ਸਕਦੀ ਕਿਧਰੇ। ਵੇਖ ਨਾ, ਤੇਰਾ ਪਰਿਵਾਰ ਵੱਡਾ ਹੈ, ਮੇਰੇ ਭਰਾ ਨੇ ਅਜੇ ਪੜ੍ਹਨਾ। ਜਸਪ੍ਰੀਤ, ਹਮੇਸ਼ਾ ਲੰਬੀ ਸੋਚੀਦੀ ਹੈ। ਕੋਈ ਦੇਰ ਬਾਅਦ ਤੂੰ ਪਾਪਾ ਨੂੰ ਉੱਧਰ ਆਪਣੇ ਕੋਲ ਸੱਦ ਲਵੀਂ। ਇਹ ਸਭ ਕੁਝ ਅਗਲਿਆਂ ਉੱਤੇ ਨਿਰਭਰ ਹੋ ਜਾਇਆ ਕਰਦਾ ਪੂਨਮ। ਜੇ ਕੋਈ ਚੰਗਾ ਮਿਲ ਗਿਆ ਤਾਂ ਉਹ ਮੇਰੇ ਦੁੱਖ ਨੂੰ ਸਮਝੇਗਾ, ਨਹੀਂ ਫਿਰ ਸਰ ਗਿਆ ਬਸ। ਸਾਡੀ ਇੱਕ ਰਿਸ਼ਤੇਦਾਰ ਕੁੜੀ ਮੁਸ਼ਕਲ ਨਾਲ ਘਰ ਫੋਨ ਕਰ ਪਾਉਂਦੀ ਹੈ, ਉਹਨੂੰ ਫੋਨ ਵੀ ਪੁੱਛ ਕੇ ਹੀ ਕਰਨਾ ਪੈਂਦਾ।
ਉਸ ਦੇ ਪਰਿਵਾਰ ਨੂੰ ਪਿੱਛੇ ਕੁਝ ਪੈਸਿਆਂ ਦੀ ਲੋੜ ਪੈ ਗਈ, ਪਰ ਉਹ ਕੁਝ ਨਹੀਂ ਕਰ ਸਕੀ ਕਿਉਂਕਿ ਉਸ ਦੇ ਘਰ ਵਾਲੇ ਤੇ ਸਹੁਰੇ ਟੱਬਰ ਨੇ ਉਸ ਨੂੰ ਚੁੱਪ ਕਰਕੇ ਬੈਠਣ ਲਈ ਆਖ ਦਿੱਤਾ। ਇਹ ਗੱਲ ਮੈਨੂੰ ਉਸ ਦੀ ਮਾਂ ਨੇ ਦੱਸੀ ਕਿ ਕਿਵੇਂ ਰੋ ਰੋ ਕੇ ਉਸ ਕੁੜੀ ਨੇ ਸਭ ਕੁਝ ਉਹਨੂੰ ਦੱਸਿਆ ਸੀ। ਚੰਗਾ ਬੰਦਾ ਮਿਲ ਜਾਵੇ ਫਿਰ ਗੱਲ ਹੋਰ ਹੈ। ਅੱਜ ਕੱਲ੍ਹ ਲੋਕਾਂ ਵਿੱਚ ਖਾਰ ਬਹੁਤ ਹੈ। ਵਿਆਹ ਵੀ ਇੱਕ ਤਰ੍ਹਾਂ ਦੀ ਲਾਟਰੀ ਤਾਂ ਹੈ। ਚੱਲ ਪੂਨਮ, ਤੂੰ ਛੱਡ ਇਸ ਗੱਲ ਨੂੰ, ਤੂੰ ਆਪਣੇ ਮਾਹੀ ਬਾਰੇ ਜ਼ਰਾ ਹੋਰ ਦੱਸ ਮੈਨੂੰ। ਜਿਵੇਂ ਮੈਂ ਤੈਨੂੰ ਦੱਸਿਆ ਹੈ ਕਿ ਅਜੇ ਤਾਂ ਅੜੀਏ ਬਹੁਤ ਕਰਦਾ ਹੈ, ਕੱਲ੍ਹ ਦਾ ਪਤਾ ਨਹੀਂ। ਨਾਲੇ ਡੇਢ ਮਹੀਨਾ ਹੀ ਤਾਂ ਉਹ ਮੇਰੇ ਨਾਲ ਰਿਹਾ। ਅਸੀਂ ਇੱਧਰ ਉੱਧਰ ਘੁੰਮਦੇ ਰਹੇ। ਕਾਰ ਦਾ ਦਰਵਾਜ਼ਾ ਮੇਰੇ ਲਈ ਉਹ ਆਪ ਖੋਲ੍ਹਦਾ ਹੈ ਤੇ ਮੈਂ ਤਾਂ ਇਹ ਵੇਖ ਕੇ ਬੜੀ ਹੈਰਾਨ ਹੋਈ। ਹਾਂ, ਫੋਨ ਉੱਤੇ ਬਥੇਰਾ ਰੋਮਾਂਸ ਵਿਖਾਉਂਦਾ, ਪੂਨਮ ਨੇ ਮੁਸਕਰਾ ਕੇ ਕਿਹਾ। ਜੀਜਾ ਜੀ ਵਧੀਆ ਹੀ ਹੋਣੇ ਨੇ, ਹੁਣ ਸੋਹਣੇ ਜੱਚਦੇ ਸੀ ਉਹ ਵਿਆਹ ਉੱਤੇ ਤਾਂ। ਜਰਾ ਕੱਦ ਘੱਟ ਹੈ, ਪਰ ਲੰਬਿਆਂ ਦੇ ਮੋਢੇ ਚੜ੍ਹ ਕੇ ਕੋਈ ਅੰਬ ਤੋੜਨੇ ਨੇ। ਹੁਣ ਸੰਗਾਊ ਭੋਰਾ ਨਹੀਂ। ਤੂੰ ਠੀਕ ਕਿਹਾ, ਪੂਨਮ ਬੋਲੀ। ਮਨ ਦੀ ਆਖਾਂ ਭੈਣੇ? ਜ਼ਰੂਰ, ਤੇਰਾ ਪੂਰਾ ਹੱਕ ਹੈ। ਮੈਨੂੰ ਤੇਰੇ ਵਿਆਹ ਉੱਤੇ ਤੁਹਾਡੇ ਘਰਦਿਆਂ ਵੱਲੋਂ ਕੀਤਾ ਖਰਚਾ ਕੁਝ ਜ਼ਿਆਦਾ ਹੀ ਲੱਗਿਆ। ਭਾਵੇਂ ਤੁਸੀਂ ਬਹੁਤਾ ਇਕੱਠ ਨਹੀਂ ਕੀਤਾ, ਭਲਾ ਬਾਹਰ ਰਹਿੰਦੇ ਮੁੰਡੇ ਨੂੰ ਕਾਰ ਦੇਣ ਦੀ ਕੀ ਲੋੜ ਸੀ? ਗੱਲ ਇਹ ਹੈ ਕਿ ਜੋ ਉਹਨਾਂ ਦੇ ਘਰਦਿਆਂ ਨੇ ਮੰਗਿਆ ਉਹ ਕੁਝ ਦੇਣ ਲਈ ਮੇਰੇ ਘਰ ਦੇ ਮੰਨ ਗਏ। ਮੈਨੂੰ ਉਹਨਾਂ ਨੇ ਸ਼ਾਇਦ ਮੇਰੇ ਸੁਹੱਪਣ ਕਰਕੇ ਪਹਿਲ ਦੇ ਦਿੱਤੀ, ਜਾਂ ਸਮਝ ਲੈ ਤੇਰੇ ਜੀਜਾ ਜੀ ਲੱਟੂ ਹੋ ਗਏ ਮੇਰੇ ਤੇ। ਪੂਨਮ ਦੇ ਚਿਹਰੇ ਤੇ ਸਵੇਰ ਵਰਗੀ ਨਿਖਰੀ ਮੁਸਕਰਾਹਟ ਸੀ। ਤੇਰਾ ਰੂਪ ਹੀ ਅਜਿਹਾ ਹੈ ਨਾ ਸੋਹਣੀਏ, ਭਲਾ ਦੱਸ ਕਿ ਜੀਜਾ ਜੀ ਨੇ ਬਿਲਕੁਲ ਨਹੀਂ ਕਿਹਾ ਕਿ ਕਾਰ ਦੀ ਲੋੜ ਨਹੀਂ? ਉਹ ਮੈਨੂੰ ਕਹਿੰਦਾ ਸੀ ਕਿ ਇਹ ਪਿੰਡ ਦੇ ਵਿੱਚ ਆਪਣੀ ਇੱਜ਼ਤ ਰੱਖਣੀ ਚਾਹੁੰਦੇ ਆ, ਜੇ ਤੂੰ ਆਖੇਂ ਤਾਂ ਕਾਰ ਦੇ ਪੈਸੇ ਘੱਲ ਦਿਆਂਗਾ। ਪੂਨਮ ਬੋਲੀ। ਚਲੋ ਜੋ ਹੋਇਆ ਸੋ ਹੋਇਆ, ਮੇਰੇ ਪਾਪਾ ਕੋਲ ਕੁਝ ਨਹੀਂ ਦੇਣ ਨੂੰ, ਤੇ ਮੈਂ ਅਜਿਹੇ ਬੰਦਿਆਂ ਨਾਲ ਰਹਿਣਾ ਵੀ ਨਹੀਂ ਚਾਹੁੰਦੀ ਜਿਹੜੇ ਦੂਸਰਿਆਂ ਕੋਲੋਂ ਮਾਲ ਲੈਣਾ ਲੋਚਦੇ ਹੋਣ। ਮੈਂ ਤਾਂ ਕਿਸੇ ਦਾ ਮੁਫਤ ਦਿੱਤਾ ਕੁਝ ਵੀ ਨਹੀਂ ਪਹਿਨ ਸਕਦੀ। ਹਾਂ, ਪਿਆਰ ਵਿੱਚ ਦਿੱਤਾ ਹੋਵੇ ਉਹ ਗੱਲ ਹੋਰ ਹੈ। ਤੇਰੇ ਬੰਦੇ ਨੂੰ ਚਾਹੀਦਾ ਸੀ ਕਿ ਉਹ ਕੁਝ ਵੀ ਨਾ ਲੈਂਦਾ। ਚੱਲ ਛੱਡ ਪੂਨਮ, ਮੈਂ ਵੀ ਕੀ ਵਿਸ਼ਾ ਛੇੜ ਕੇ ਬਹਿ ਗਈ। ਗੱਲ ਤਾਂ ਤੇਰੀ ਠੀਕ ਹੈ ਭੈਣੇ, ਮੈਨੂੰ ਵੀ ਬੁਰਾ ਲੱਗਿਆ ਸੀ। ਉਹ ਇੰਨਾ ਰੱਜੇ ਪੁੱਜੇ ਹੋ ਕੇ ਵੀ ਹੋਰਾਂ ਦੇ ਹੱਥਾਂ ਵੱਲ ਹੀ ਵੇਖ ਰਹੇ ਸੀ। ਉਂਝ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ ਜੋ ਪਹਿਨਿਆ ਤੇ ਵਰਤਿਆ ਹੈ ਉਹ ਕਿਸੇ ਦਾ ਦਿੱਤਾ ਹੋਇਆ ਕਿਉਂ ਹੋਵੇ। ਹਾਂ, ਜੋ ਵੀ ਮੇਰੇ ਪਤੀ ਨੇ ਮੈਨੂੰ ਦੱਸਿਆ ਮੈਂ ਯਕੀਨ ਕਰ ਲਿਆ। ਮੇਰੇ ਘਰ ਦੇ ਵੀ ਖੁਸ਼, ਸ਼ਾਇਦ ਲੋਕਾਂ ਨੂੰ ਵਿਖਾਉਣ ਖਾਤਰ ਕਿ ਪ੍ਰਾਹੁਣੇ ਨੂੰ ਉਹਨਾਂ ਨੇ ਸਵਿਫਟ ਕਾਰ ਦਿੱਤੀ ਸੀ। ਇੱਕ ਹੋਰ ਵੀ ਗੱਲ ਸੀ, ਮੈਂ ਤਦ ਵੀ ਨਹੀਂ ਬੋਲੀ। ਉਹ ਗੱਲ ਤੇਰੇ ਕੋਲ ਮੈਂ ਕਿਵੇਂ ਛੁਪਾ ਸਕਦੀ ਹਾਂ? ਤੈਨੂੰ ਸ਼ਾਇਦ ਪਤਾ ਨਹੀਂ ਕਿ ਤੇਰੇ ਕੋਲੋਂ ਡਰਦੀ ਨੇ ਮੈਂ ਪਹਿਲਾਂ ਤੈਨੂੰ ਦੱਸਿਆ ਵੀ ਨਹੀਂ ਸੀ ਕਿ ਮੇਰੀ ਇੰਨੀ ਜਲਦੀ ਹਾਂ ਕਰਨ ਦਾ ਇੱਕ ਹੋਰ ਕਾਰਨ ਕੀ ਸੀ। ਪੂਨਮ, ਮੈਂ ਮਤਲਬ ਨਹੀਂ ਸਮਝੀ।
ਹੁਣ ਸੁਣ ਲੈ, ਤੇਰੇ ਕੋਲੋਂ ਕਾਹਦਾ ਲੁਕਾ। ਐਮ ਐਸ ਸੀ ਦੇ ਆਖਰੀ ਸਾਲ ਵਿੱਚ ਇੱਕ ਮੁੰਡੇ ਨਾਲ ਮੈਂ ਉਲਝ ਗਈ ਸੀ। ਬੜਾ ਮਿੱਠਾ ਸੀ, ਰੋਜ਼ ਇੱਕ ਚਿੱਠੀ ਲਿਖਿਆ ਕਰਦਾ ਸੀ ਮੈਨੂੰ। ਉਹ ਸਾਰੀਆਂ ਚਿੱਠੀਆਂ ਵਿਆਹ ਤੋਂ ਦੋ ਹਫ਼ਤੇ ਪਹਿਲਾਂ ਮੈਂ ਅੱਗ ਲਾ ਕੇ ਸਾੜ ਦਿੱਤੀਆਂ ਸੀ। ਅਸੀਂ ਜੇ ਮਿਲਦੇ ਸੀ ਜਾਂ ਤਾਂ ਉਹ ਹੋਸਟਲ ਆ ਜਾਂਦਾ ਸੀ ਤੇ ਜਾਂ ਕਦੇ ਰੋਜ਼ ਗਾਰਡਨ ਚਲੇ ਜਾਈਦਾ ਸੀ ਤੇ ਜਾਂ ਕਦੇ ਪਿਕਚਰ ਇਕੱਠਿਆਂ ਵੇਖ ਲਈਦੀ ਸੀ, ਉਹ ਵੀ ਕਦੀ ਕਦਾਈ। ਬਹੁਤ ਵਾਰ ਉਹਨੇ ਮੈਨੂੰ ਕਿਹਾ ਕਿ ਮੈਂ ਉਹਦਾ ਕਮਰਾ ਵੇਖ ਲਵਾਂ। ਇੱਕ ਵਾਰ ਤਾਂ ਪਿਕਚਰ ਵੇਖਣ ਤੋਂ ਬਾਅਦ ਆਟੋ ਵਾਲੇ ਨੂੰ ਉਹ ਆਪਣੇ ਕਮਰੇ ਕੋਲ ਲੈ ਵੀ ਗਿਆ ਸੀ, ਪਰ ਮੈਂ ਉਹਦੇ ਕਮਰੇ ਅੰਦਰ ਨਹੀਂ ਗਈ। ਤੇ ਫਿਰ ਮੇਰੀ ਜਿੱਦ ਵੇਖ ਕੇ ਨਾ ਉਹ ਮੈਨੂੰ ਆਪ ਹੋਸਟਲ ਛੱਡ ਆਇਆ। ਇੱਕ ਸ਼ਾਮ ਫਾਈਨਲ ਪੇਪਰਾਂ ਤੋਂ ਬਾਅਦ ਉਹ ਜ਼ੋਰ ਪਾ ਕੇ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ। ਉਸ ਨੂੰ ਕੱਟ ਕੇ ਜਸਪ੍ਰੀਤ ਬੋਲੀ, ਤੇ ਤੂੰ ਚਲੀ ਗਈ ਪੂਨਮ? ਤੂੰ ਇਹ ਜਾਣ ਹੀ ਨਹੀਂ ਸਕੀ ਕਿ ਉਹ ਕਿਉਂ ਇੰਜ ਕਰ ਰਿਹਾ ਸੀ, ਹੈਂ? ਵੇਖ, ਮੈਂ ਸੋਚਿਆ ਚਲੋ ਬੈਠ ਆਉਂਦੀ ਹਾਂ, ਇੰਨੀ ਦੇਰ ਤੋਂ ਆਖ ਰਿਹਾ ਸੀ ਕਿ ਇੱਕ ਵਾਰ ਤਾਂ ਆ ਜਾ, ਮਿੰਨਤਾਂ ਕਰੀ ਜਾਂਦਾ ਸੀ। ਪਹਿਲਾਂ ਵੀ ਜਿਵੇਂ ਤੈਨੂੰ ਦੱਸਿਆ ਕਿ ਪਿਕਚਰ ਵੇਖਣ ਤੋਂ ਬਾਅਦ ਉਸਨੇ ਜ਼ੋਰ ਪਾਇਆ ਸੀ ਮੈਨੂੰ ਆਪਣੇ ਕਮਰੇ ਅੰਦਰ ਲਿਜਾਣ ਲਈ, ਪਰ ਮੈਂ ਨਹੀਂ ਸੀ ਮੰਨੀ। ਉਸ ਦਿਨ ਤੋਂ ਬਾਅਦ ਮੈਂ ਤਾਂ ਪਿੰਡ ਆ ਜਾਣਾ ਸੀ। ਬਸ ਉਸ ਦਿਨ ਮੈਂ ਉਹਦੀ ਮੰਨ ਲਈ। ਬਸ ਫਿਰ ਇਹੋ ਆਖੀ ਗਿਆ, ਆਪਾਂ ਨੇ ਵਿਆਹ ਕਰਵਾ ਹੀ ਲੈਣਾ ਹੈ, ਤੇਰੇ ਘਰ ਦੇ ਜਵਾਬ ਮੈਨੂੰ ਦੇ ਹੀ ਨਹੀਂ ਸਕਦੇ। ਉਸ ਦੀਆਂ ਗੱਲਾਂ ਵਿੱਚ ਆ ਕੇ ਨਾ ਮੈਂ ਉਸ ਕੋਲ ਰਾਤ ਕੱਟ ਲਈ। ਮੈਨੂੰ ਇਹ ਸਮਝਾਉਂਦਾ ਰਿਹਾ ਕਿ ਫਿਕਰ ਵਾਲੀ ਗੱਲ ਹੀ ਕੋਈ ਨਹੀਂ। ਫਿਰ ਮੈਂ ਪਿੰਡ ਆ ਗਈ। ਘਰਦਿਆਂ ਪੂਰਾ ਜ਼ੋਰ ਲਾਇਆ ਹੋਇਆ ਸੀ ਕਿ ਕੋਈ ਮੁੰਡਾ ਲੱਭੇ, ਤੇ ਫਿਰ ਮੈਂ ਆਨਲਾਈਨ ਤੇਰੇ ਜੀਜਾ ਜੀ ਨੂੰ ਲੱਭ ਲਿਆ। ਘਰ ਦੇ ਜ਼ੋਰ ਪਾ ਰਹੇ ਸੀ ਕਿ ਰਿਸ਼ਤਾ ਹੋ ਜਾਵੇ। ਉੱਧਰ ਮੇਰੇ ਪੀਰੀਅਡ ਨਾ ਆਏ। ਸੱਚੀ ਗੱਲ ਤਾਂ ਇਹ ਸੀ ਕਿ ਮੈਂ ਡਰ ਗਈ ਸੀ ਤੇ ਫਟਾਫਟ ਤੇਰੇ ਜੀਜਾ ਜੀ ਨੂੰ ਮੈਂ ਕਿਹਾ ਕਿ ਜਲਦੀ ਕਰੋ, ਕੋਈ ਦੇਰ ਨਾ ਕਰੋ, ਨਹੀਂ ਹੋਰ ਮੁੰਡਿਆਂ ਵੱਲੋਂ ਵੀ ਜ਼ੋਰ ਪੈ ਸਕਦਾ। ਉਹ ਬਹੁਤ ਜਲਦੀ ਤਿਆਰ ਹੋ ਗਏ। ਉਂਝ ਭਾਵੇਂ ਉਹਨਾਂ ਵੱਲੋਂ ਭੇਜੀ ਦਾਜ ਦੀ ਲਿਸਟ ਵੇਖ ਕੇ ਮੈਨੂੰ ਵੀ ਜ਼ਰਾ ਉਹਨਾਂ ਤੋਂ ਗਲਿਆਣ ਜਿਹੀ ਆਈ ਸੀ। ਤੂੰ ਟਲੀ ਨਹੀਂ ਪੂਨਮ, ਤੈਨੂੰ ਮੈਂ ਬਹੁਤ ਸਮਝਾਇਆ। ਉਹ ਸ਼ਿਕਾਰੀ ਫਿਰ ਕੀ ਕਹਿੰਦਾ ਸੀ ਤੇਰੇ ਵਿਆਹ ਤੇ ਹੋਣ ਉੱਤੇ? ਸ਼ਿਕਾਰੀ? ਸਹੀ ਕਿਹਾ ਤੂੰ, ਉਹਨੇ ਤਾਂ ਮੁੜ ਕੇ ਫੋਨ ਵੀ ਨਹੀਂ ਚੁੱਕਿਆ। ਮੈਂ ਇੱਕ ਵਾਰ ਚੰਡੀਗੜ੍ਹ ਗਈ ਵੀ ਸੀ ਉਹਨੂੰ ਮਿਲਣ, ਤਾਂ ਕਿ ਉਹਨੂੰ ਦੱਸਾਂ ਕਿ ਕੀ ਹੋ ਗਿਆ, ਤੇ ਉਹ ਉਸ ਥਾਂ ਜਿੱਥੇ ਮੈਂ ਉਹਦੇ ਕੋਲ ਇੱਕ ਰਾਤ ਠਹਿਰੀ ਸੀ ਨਾ, ਹੈ ਹੀ ਨਹੀਂ ਸੀ। ਮੈਂ ਤਾਂ ਸਕੀਏ ਇਹੋ ਸੋਚਦੀ ਰਹੀ ਕਿ ਪੂਨਮ ਮੇਰੇ ਵਾਂਗ ਇਸ ਗੰਦ ਤੋਂ ਦੂਰ ਰਹੇਗੀ। ਬੜੇ ਨਿਰਾਸ਼ਾ ਭਰੇ ਲਹਿਜੇ ਵਿੱਚ ਜਸਪ੍ਰੀਤ ਬੋਲੀ, ਉਸ ਰਾਤ ਨਾ ਭੈਣੇ ਮੇਰੀ ਅੰਦਰਲੀ ਆਕੜ ਤੇ ਮਿਜਾਜ ਪਤਾ ਨਹੀਂ ਕਿੱਧਰ ਨੂੰ ਉੱਡ ਗਏ ਸੀ। ਪਤਾ ਨਹੀਂ ਕਿਵੇਂ ਗੱਲਾਂ ਵਿੱਚ ਆ ਗਈ ਮੈਂ। ਉਹਦੀਆਂ ਉਹ ਮਿੱਠੀਆਂ ਗੱਲਾਂ ਤੇ ਕਮਾਲ ਦੀਆਂ ਮਿੰਨਤਾਂ ਸੁਣ ਕੇ ਮੇਰਾ ਮਨ ਪਿਘਲ ਗਿਆ। ਪੂਨਮ ਨੇ ਇਹ ਆਖ ਕੇ ਨੀਵੀਂ ਪਾ ਲਈ। ਕੋਈ ਤੈਨੂੰ ਦਿੱਕਤ ਤਾਂ ਨਹੀਂ ਆਈ ਆਪਣੇ ਮਾਹੀ ਨਾਲ? ਨਹੀਂ, ਕੋਈ ਸਵਾਲ ਨਹੀਂ ਹੋਇਆ। ਇੱਕ ਮਹੀਨੇ ਬਾਅਦ ਮੈਂ ਆਪਣੇ ਪਤੀ ਕੋਲ ਰੌਲਾ ਪਾ ਦਿੱਤਾ ਕਿ ਮੈਂ ਗਰਭਵਤੀ ਹੋ ਗਈ ਹਾਂ। ਉਹ ਆਖਣ ਲੱਗਾ, ਅਬੋਰਸ਼ਨ ਕਰਵਾ ਲੈ, ਇੰਨੀ ਜਲਦੀ ਬੱਚਾ ਨਾ ਕਰੀਏ ਤਾਂ ਚੰਗਾ ਹੈ।
ਮੈਂ ਆਪ ਹੀ ਨਹੀਂ ਸੀ ਚਾਹੁੰਦੀ ਕਿ ਉਸ ਬੇਵਫਾ ਕੁੱਤੇ ਦਾ ਬੱਚਾ ਪਾਲਾਂ, ਤੇ ਮੈਂ ਝੱਟ ਮੰਨ ਗਈ। ਇੰਜ ਮੇਰੇ ਪਤੀ ਨੇ ਮੇਰਾ ਅਬੋਰਸ਼ਨ ਕਰਵਾ ਦਿੱਤਾ। ਚਲੋ ਮੁਸੀਬਤ ਟਲੀ ਤੇ ਜਾਨ ਛੁੱਟੀ। ਮੈਂ ਬਹੁਤ ਵੱਡੀ ਗਲਤੀ ਕਰ ਬੈਠੀ ਸੀ ਤੇ ਉਹਨੀ ਦਿਨੀਂ ਤੇਰੀਆਂ ਗੱਲਾਂ ਮੈਨੂੰ ਬੜੀਆਂ ਯਾਦ ਆਈਆਂ। ਤੇਰੇ ਕੋਲੋਂ ਡਰ ਕੇ ਅੜੀਏ ਮੈਂ ਤੈਨੂੰ ਕੁਝ ਵੀ ਨਹੀਂ ਸੀ ਦੱਸਿਆ। ਤੂੰ ਬਸ ਚਲਾਕੀ ਨਾਲ ਬਚ ਗਈ, ਨਹੀਂ ਤਾਂ ਖੂਹ ਪੁੱਟ ਦਿੱਤਾ ਸੀ ਆਪਣੇ ਮਾਪਿਆਂ ਲਈ ਕੰਜਰੀਏ। ਤਾਇਆ ਜੀ ਦੀ ਇੱਜ਼ਤ ਰੁਲ ਜਾਣੀ ਸੀ, ਪਾਗਲ ਕਿਸੇ ਥਾਂ ਦੀ। ਚਲੋ ਫਿਰ ਵੀ ਚੰਗੀ ਰਹੀ, ਰੱਬ ਨੇ ਰੱਖ ਲਈ। ਆ ਅੜੀਏ, ਮੈਂ ਸੱਚ ਆਖ ਰਹੀ ਹਾਂ ਕਿ ਤੇਰੇ ਲਈ ਮੈਂ ਮੁੰਡਾ ਜ਼ਰੂਰ ਲੱਭਾਂਗੀ, ਜੋ ਸਾਊ ਹੋਵੇ ਤੇ ਤੇਰੀ ਬਹੁਤ ਮਦਦ ਕਰਨ ਵਾਲਾ ਹੋਵੇ। ਪੂਨਮ ਨੇ ਜਸਪ੍ਰੀਤ ਦਾ ਹੱਥ ਘੁੱਟਿਆ। ਮੈਨੂੰ ਨਹੀਂ ਲੱਗਦਾ ਕਿ ਮੈਂ ਵਿਆਹ ਪਿੱਛੇ ਆਪਣੇ ਪਾਪਾ ਨੂੰ ਰੋਲਣ ਦੇਵਾਂਗੀ, ਜਸਪ੍ਰੀਤ ਨੇ ਗੰਭੀਰਤਾ ਨਾਲ ਕਿਹਾ। ਕਿਹਾ ਹੈ ਨਾ ਕਿ ਪਾਪਾ ਤੇ ਭਰਾ ਨੂੰ ਉੱਧਰ ਹੀ ਸੱਦ ਲਈਂ, ਪੂਨਮ ਨੇ ਫਿਰ ਜ਼ੋਰ ਪਾਇਆ। ਚਲੋ ਵੇਖ ਲਵਾਂਗੀ ਸਖੀਅਨ ਜੀ, ਤੂੰ ਕਦੋਂ ਜਾਣਾ ਆਸਟ੍ਰੇਲੀਆ? ਜਸਪ੍ਰੀਤ ਬੋਲੀ। ਅਗਲੇ ਐਤਵਾਰ ਦੀ ਫਲਾਈਟ ਹੈ। ਚਲੋ ਫੋਨ ਕਰਦੀ ਰਹੀਂ ਤੂੰ। ਇਹ ਕਿਵੇਂ ਹੋ ਸਕਦਾ ਕਿ ਤੈਨੂੰ ਮੈਂ ਫੋਨ ਨਾ ਕਰਾਂ? ਪੂਨਮ ਬੋਲੀ। ਇੰਨੇ ਨੂੰ ਗੁਰਦੇਵ ਸਿੰਘ ਆ ਗਏ ਤੇ ਉਹਨੇ ਪੂਨਮ ਦਾ ਸਿਰ ਪਲੋਸਿਆ। ਫਿਰ ਉਹਨੇ ਉਹਦਾ ਤੇ ਉਸਦੇ ਪ੍ਰਾਹੁਣੇ ਦਾ ਹਾਲ ਚਾਲ ਪੁੱਛਿਆ। ਜੇਬ ਵਿੱਚੋਂ ਪੰਜ ਸੌ ਰੁਪਏ ਕੱਢ ਕੇ ਉਹਨੇ ਪੂਨਮ ਨੂੰ ਜ਼ੋਰ ਨਾਲ ਫੜਾਏ ਤੇ ਇਹ ਆਖਦਿਆਂ, ਪੂਨਮ ਪੁੱਤਰ, ਮੈਨੂੰ ਤੇਰੇ ਵਿਆਹ ਤੇ ਜਲਦੀ ਮੁੜਨਾ ਪਿਆ। ਜੋ ਜਸਪ੍ਰੀਤ ਨੇ ਸ਼ਗਨ ਪਾਇਆ ਸੀ ਨਾ, ਉਹ ਤੇਰੀ ਦੋਸਤੀ ਵਾਲਾ ਸੀ, ਇਹ ਪਿਓ ਧੀ ਵਾਲਾ ਹੈ ਜੋ ਵਿਆਹ ਤੋਂ ਬਾਅਦ ਪਾਈਦਾ ਹੈ। ਪੁੱਤਰ, ਕਿਉਂ ਖੇਚਲ ਕਰੀ ਜਾਂਦੇ ਹੋ ਤਾਇਆ ਜੀ, ਮੈਨੂੰ ਤਾਂ ਤੁਹਾਡਾ ਆਸ਼ੀਰਵਾਦ ਹੀ ਬਹੁਤ ਹੈ। ਸ਼ਗਨ ਨੂੰ ਸ਼ਗਨ ਸਮਝੀਦਾ ਧੀਏ। ਉਹ ਕੁਝ ਦੇਰ ਇੰਝ ਹੀ ਗੱਲਾਂ ਕਰਦੇ ਰਹੇ। ਜਾਣ ਲੱਗੇ ਤੋਂ ਗੁਰਦੇਵ ਸਿੰਘ ਨੇ ਪੂਨਮ ਨੂੰ ਕਿਹਾ, ਆਪਣੀ ਸਹੇਲੀ ਲਈ ਵੀ ਕੋਈ ਚੰਗਾ ਲੜਕਾ ਲੱਭੀਂ। ਹਾਂ, ਸਾਡੇ ਕੋਲੋਂ ਦਾਜ ਤਾਂ ਨਹੀਂ ਦਿੱਤਾ ਜਾਣਾ, ਤੈਨੂੰ ਪਤਾ ਹੀ ਹੈ ਸ਼ੇਰ ਮੇਰੇ। ਚਾਚਾ ਜੀ, ਮੈਂ ਤਾਂ ਪਹਿਲਾਂ ਹੀ ਜਸਪ੍ਰੀਤ ਨੂੰ ਆਖ ਰਹੀ ਸੀ ਕਿ ਉਧਰ ਇਹਦੇ ਲਈ ਵੀ ਬਹੁਤ ਲਾਇਕ ਤੇ ਸਾਊ ਮੁੰਡਾ ਮੈਂ ਲੱਭਣਾ ਹੈ। ਵਾਹ ਪੁੱਤਰ ਵਾਹ, ਇਹ ਹੁੰਦੀ ਹੈ ਦੋਸਤੀ ਤੇ ਭੈਣਾਂ ਦਾ ਪਿਆਰ। ਫਿਰ ਪੂਨਮ ਚਲੀ ਗਈ ਤੇ ਉਸ ਦੇ ਜਾਣ ਤੋਂ ਬਾਅਦ ਗੁਰਦੇਵ ਸਿੰਘ ਨੇ ਕਿਹਾ, ਇਹੋ ਤੇਰੀ ਸਹੇਲੀ ਹੈ ਜੋ ਬਚਪਨ ਤੋਂ ਤੇਰੇ ਨਾਲ ਜੁੜੀ ਰਹੀ ਹੈ। ਭਾਵੇਂ ਇਹਨਾਂ ਦੇ ਘਰਦਿਆਂ ਦਾ ਨੱਕ ਜ਼ਰਾ ਉੱਚਾ ਹੈ, ਇਹ ਕੋਈ ਮੁੰਡਾ ਤੇਰੇ ਲਈ ਜ਼ਰੂਰ ਲੱਭੇਗੀ। ਪਾਪਾ ਆ ਜਾਓ ਇੱਧਰ, ਤੁਹਾਨੂੰ ਮੈਂ ਰੋਟੀ ਪਾ ਦੇਵਾਂ, ਬਣੀ ਪਈ ਹੈ। ਤੂੰ ਖਾ ਲਈ? ਹਾਂ ਹਾਂ, ਮੈਂ ਤੇ ਪੂਨਮ ਨੇ ਇਕੱਠਿਆਂ ਹੀ ਖਾਧੀ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।